ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਤੁਸੀਂ ਕਿਹੜੀਆਂ ਕਸਰਤਾਂ ਰੋਜ਼ਾਨਾ ਕਰ ਸਕਦੇ ਹੋ ਸਵੇਰੇ ਉੱਠਣ ਤੋਂ ਬਾਅਦ ਔਰ ਰਾਤ ਨੂੰ ਸੌਣ ਤੋਂ ਪਹਿਲਾਂ। ਇੱਕ ਗੱਲ ਦਾ ਧਿਆਨ ਰੱਖਿਓ ਵੀ ਜਿਹੜੀ ਤੁਸੀਂ ਕਸਰਤ ਰਾਤ ਨੂੰ ਕਰਨੀ ਹੈ, ਮੰਨ ਲਓ ਤੁਸੀਂ ਰਾਤ ਦਾ ਡਿਨਰ ਅੱਠ ਵਜੇ ਕਰ ਲਿਆ ਔਰ ਤੁਸੀਂ ਕਸਰਤ ਦਸ ਵਜੇ ਕਰ ਰਹੇ ਹੋ, ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ, ਡੇਢ ਘੰਟੇ ਤੋਂ ਦੋ ਘੰਟੇ ਦੇ ਵਿੱਚ ਗੈਪ ਚਾਹੀਦਾ ਹੈ। ਔਰ ਜਿਹੜੀ ਸਵੇਰ ਦੀ ਕਸਰਤ ਆ ਉਹ ਤਾਂ ਤੁਸੀਂ ਉੱਠਣ ਸਾਰ ਸਵੇਰੇ ਜਿਵੇਂ ਆਪਾਂ ਸੁੱਤੇ ਪਏ ਉੱਠੇ, ਉੱਠ ਕੇ ਪਾਣੀ ਪੀ ਲਓ। ਅਗਰ ਤੁਹਾਨੂੰ ਵਾਸ਼ਰੂਮ ਜਾਣਾ ਹੈ ਪਹਿਲਾਂ ਤੁਸੀਂ ਜਾ ਵੀ ਸਕਦੇ ਹੋ, ਅਗਰ ਨਹੀਂ ਜਾਣਾ ਹੈ ਤਾਂ ਤੁਸੀਂ ਉੱਥੇ ਹੀ ਪਾਣੀ ਪੀ ਕੇ ਆਪਣੀਆਂ ਕਸਰਤਾਂ ਸ਼ੁਰੂ ਕਰ ਦੇਣੀਆਂ ਬੈੱਡ ਤੇ। ਬਹੁਤ ਹੀ ਆਸਾਨ ਕਸਰਤਾਂ ਨੇ, ਰੋਜ਼ਾਨਾ ਤੁਸੀਂ ਸਵੇਰੇ ਉੱਠਣ ਸਮੇਂ ਬੈੱਡ ਤੇ ਕਰਨੀਆਂ ਨੇ ਔਰ ਰਾਤ ਨੂੰ ਸੌਣ ਵੇਲੇ ਕਰਨੀਆਂ ਨੇ। ਸੋ ਆਓ ਸ਼ੁਰੂ ਕਰਦੇ ਹਾਂ ਕਸਰਤ ਵੀ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਤੁਸੀਂ ਉੱਥੇ ਵੀ ਸਾਨੂੰ ਫੋਲੋ ਕਰ ਸਕਦੇ ਹੋ। ਔਰ ਸਾਡਾ ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਤੁਸੀਂ ਉੱਥੇ ਵੀ ਸਾਨੂੰ ਫੋਲੋ ਕਰ ਸਕਦੇ ਹੋ। ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਸਵੇਰੇ ਔਰ ਰਾਤ ਨੂੰ ਕਰਨ ਵਾਲੀਆਂ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਇੱਕ ਕਸਰਤ, ਤੁਸੀਂ ਇੱਦਾਂ ਸੁੱਤੇ ਪਏ ਸੀ, ਸਵੇਰੇ ਉੱਠੇ, ਉੱਠਣ ਸਾਰ ਤੁਸੀਂ ਸਾਈਡ ਲੈਣੀ ਹੈ ਔਰ ਨਾਲ ਦੀ ਨਾਲ ਤੁਸੀਂ ਚਾਈਲਡ ਪੋਜ਼ ਸਟ੍ਰੈਚ ਕਰਨਾ। ਇੱਦਾਂ ਬੈਠੇ ਸੀ ਔਰ ਤੁਸੀਂ ਹੌਲੀ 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 ਇੱਦਾਂ ਹੱਥ ਅੱਗੇ ਲੈ ਜਾਣੇ ਆ ਔਰ ਇੱਦਾਂ ਬੈਠਣ ਦੀ ਕੋਸ਼ਿਸ਼ ਕਰਨੀ। ਇੱਥੇ ਆਪਾਂ ਪੂਰੇ ਗਿਣ ਕੇ ਵੀਹ ਸੈਕਿੰਡ ਹੋਲਡ ਕਰਨਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। Then relax.
ਬਸ ਸਿਰਫ ਇੱਕ ਵਾਰੀ ਕਰਨਾ ਤੁਸੀਂ ਇਹ, ਇਸ ਤੋਂ ਬਾਅਦ ਨਹੀਂ ਕਰਨਾ। ਵੀਹ ਸੈਕਿੰਡ ਲਈ। ਇਹ ਹੋ ਗਿਆ ਪਹਿਲੀ ਐਕਸਰਸਾਈਜ਼, ਚਾਈਲਡ ਪੋਜ਼ ਸਟ੍ਰੈਚ। ਦੂਸਰੀ ਐਕਸਰਸਾਈਜ਼ ਕੀ ਕਰਾਂਗੇ ਆਪਾਂ? ਕੋਬਰਾ ਪੋਜ਼ ਕਰਾਂਗੇ। ਆਪਾਂ ਦੋਨੋਂ ਆਪਦੇ ਹੱਥ ਹੈ ਜਿਹੜੇ ਉਹ ਆਪਾਂ ਮੋਢਿਆਂ ਥੱਲੇ ਰੱਖ ਲੈਣੇ ਆ ਔਰ ਆਪਾਂ ਇਦਾਂ ਉੱਪਰ ਉੱਠ ਜਾਣਾ, ਬਿਲਕੁਲ ਬਾਹਾਂ ਖੋਲ ਦੇਣੀਆਂ ਨੇ। ਇੱਥੇ ਆਪਾਂ ਫੇਰ ਵੀਹ ਸੈਕਿੰਡ ਹੋਲਡ ਕਰਨਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। Then relax ਹੋ ਜਾਣਾ, ਬਿਲਕੁਲ ਬਾਡੀ ਬਿਲਕੁਲ ਢਿੱਲੀ ਛੱਡ ਦੇਣੀ ਹੈ। ਇਹ ਹੋ ਗਈ ਤੁਹਾਡੀ ਦੂਜੀ ਕਸਰਤ, ਸਿਰਫ ਵੀਹ ਸੈਕਿੰਡ ਲਈ ਕਰਨੀ ਹੈ। ਹੁਣ ਜਿਹੜੀ ਉਦੋਂ ਅਗਲੀ ਕਸਰਤ ਹੈ, ਉਸ ਦੇ ਵਿੱਚ ਆਪਾਂ ਫਿਰ ਸਿੱਧੇ ਹੋ ਜਾਵਾਂਗੇ ਔਰ ਇਸ ਦੇ ਵਿੱਚ ਆਪਾਂ ਕਰਾਂਗੇ, ਸਭ ਤੋਂ ਪਹਿਲਾਂ ਆਪਾਂ ਰਾਈਟ ਸਾਈਡ ਸਪਾਈਨ ਨੂੰ ਟਵਿਸਟ ਕਰ ਦਾਂਗੇ ਇਦਾਂ ਕਰਕੇ। ਦੇਖੋ ਤੁਸੀਂ ਧਿਆਨ ਨਾਲ, ਇੱਥੋਂ ਪਿੱਛੋਂ ਦੀ ਹੱਥ ਪਾ ਕੇ ਇਦਾਂ ਪਕੜ ਲਿਆ, ਬਾਡੀ ਸਿੱਧੀ ਹੈ ਔਰ ਇਸ ਨੂੰ ਪੂਰਾ ਸਟ੍ਰੈਚ ਕੀਤਾ। ਇੱਥੇ ਆਪਣੇ ਹੋਲਡ ਕਰਨਾ ਦਸ ਸੈਕਿੰਡ, ਇੱਥੇ ਹੋਲਡ ਕਰਨਾ ਵੀਹ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। Then relax. ਫਿਰ ਦਸ ਸੈਕਿੰਡ ਤੁਸੀਂ ਆਰਾਮ ਕਰ ਸਕਦੇ ਹੋ ਔਰ ਨਾਲ ਹੀ ਫਿਰ ਆਪਾਂ ਹੁਣ ਆਪਣੇ ਖੱਬੇ ਪਾਸੇ ਨੂੰ ਆਪਾਂ ਟਵਿਸਟ ਕਰਤਾ ਔਰ ਇੱਥੇ ਆਪਾਂ ਫਿਰ ਹੋਲਡ ਕਰਾਂਗੇ ਆਪਾਂ ਵੀਹ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। Then relax. ਫਿਰ ਆਪਾਂ ਦਸ ਸੈਕਿੰਡ ਆਰਾਮ ਕਰਾਂਗੇ। ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਧਿਆਨ ਨਾਲ ਦੇਖਿਓ ਇਹ ਆਪਾਂ ਕਿਵੇਂ ਕੀਤਾ ਸੀ, ਦੁਬਾਰਾ ਮੈਂ ਤੁਹਾਨੂੰ ਕਰਕੇ ਦਿਖਾ ਦਿੰਦਾ। ਆਪਾਂ ਜਿਵੇਂ ਸਿੱਧੇ ਪਏ ਸੀ, ਇਸ ਤਰ੍ਹਾਂ ਲੱਤ ਮੋੜੀ ਔਰ ਇੱਥੋਂ ਆਪਾਂ ਫੜ ਕੇ ਇਦਾਂ ਸਟ੍ਰੈਚ ਕਰਨਾ ਬਿਲਕੁਲ, ਔਰ ਆਪਾਂ ਇਹ ਚੀਜ਼ ਖਿੱਚੀ ਜਾਏਗੀ। ਇੱਥੇ ਆਪਾਂ ਵੀਹ ਸੈਕਿੰਡ ਹੋਲਡ ਕਰਨਾ, then ਆਪਾਂ ਰਿਲੈਕਸ ਕਰ ਦੇਣਾ। ਹੁਣ ਜਿਹੜੀ ਉਦੋਂ ਅਗਲੀ ਕਸਰਤ ਹੈ, ਉਹ ਹੈਗੀ ਹੈ ਰੋਟੇਸ਼ਨ ਐਕਸਰਸਾਈਜ਼। ਆਪਾਂ ਸਿੱਧੇ ਪੈ ਗਏ ਔਰ ਆਪਾਂ ਦੋਨੋਂ ਗੋਡੇ ਇੱਧਰ, ਵੀਹ ਸੈਕਿੰਡ ਹੋਲਡ। ਬਿਲਕੁਲ ਤੁਸੀਂ ਪੈਰ ਮੂਹਰੇ ਮੋੜ ਲੈਣੇ ਆ ਔਰ ਬਾਡੀ ਬਿਲਕੁਲ ਸਿੱਧੀ ਰਹੇਗੀ। ਇੱਥੇ ਵੀਹ ਗਿਣਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। ਹੁਣ ਆਪਾਂ ਦੂਸਰੀ ਸਾਈਡ ਫਿਰ ਇੱਥੇ ਸਟ੍ਰੈਚ ਕਰਾਂਗੇ ਵੀਹ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ।
ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। Then relax. ਇਹ ਹੋ ਗਈ ਤੁਹਾਡੀ ਉਸ ਤੋਂ ਅਗਲੀ ਕਸਰਤ, ਜਿਸ ਨੂੰ ਕਿਹਾ ਜਾਂਦਾ ਹੈ ਰੋਟੇਸ਼ਨ ਐਕਸਰਸਾਈਜ਼। ਇਹ ਆਪਾਂ ਜਿਵੇਂ ਇੱਕ ਵਾਰੀ ਇੱਧਰ ਗਿਣਾਂਗੇ ਔਰ ਇੱਕ ਵਾਰੀ ਉੱਧਰ ਗਿਣਾਂਗੇ ਵੀਹ ਵੀਹ। ਹੁਣ ਜਿਹੜੀ ਉਦੋਂ ਅਗਲੀ ਕਸਰਤ ਹੈ ਉਹ ਹੋ ਗਈ ਤੁਹਾਡੀ ਨੀ ਹੱਗਸ। ਤੁਸੀਂ ਦੋਨੋਂ ਗੋਡੇ ਆਪਦੇ ਪਿੱਛੋਂ ਫੜ ਕੇ ਛਾਤੀ ਦੇ ਨਾਲ ਲਾ ਦੇਣੇ ਆ ਔਰ ਇੱਥੇ ਆਪਾਂ ਵੀਹ ਗਿਣਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। Then relax ਹੋ ਜਾਣਾ। ਹੁਣ ਜਿਹੜੀ ਉਦੋਂ ਬਾਅਦ ਲਾਸਟ ਕਸਰਤ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ, ਜਿਸ ਨੂੰ ਕਿਹਾ ਜਾਂਦਾ ਹੈ ਹੀਰੋ ਪੋਜ਼। ਦੋਨੋਂ ਪੈਰ ਆਪਾਂ ਇੱਦਾਂ ਮੋੜ ਲੈਣੇ ਆ ਔਰ ਇੱਦਾਂ ਆਪਾਂ ਇਸ ਦੇ ਉੱਪਰ ਬੈਠ ਜਾਣਾ। ਦੇਖੋ, ਸਾਈਡ ਤੋਂ ਦੇਖੋ ਧਿਆਨ ਨਾਲ। ਇੱਦਾਂ ਆਪਾਂ ਪੈਰਾਂ ਦੇ ਭਾਰ ਇੱਦਾਂ ਬੈਠ ਜਾਣਾ ਆਪਾਂ ਔਰ ਵੀਹ ਗਿਣਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। Then relax. ਤੁਸੀਂ ਆਰਾਮ ਨਾਲ ਆਪਦਾ ਬੈਠ ਜਾਓ, ਢੋਅ ਲਾ ਕੇ ਬੈੱਡ ਤੇ ਦਸ ਪੰਦਰਾਂ ਮਿੰਟ ਆਰਾਮ ਕਰੋ ਔਰ ਅਗਰ ਤੁਸੀਂ ਬੈੱਡ ਟੀ ਦੇ ਸ਼ੌਕੀਨ ਹੋ ਤਾਂ ਤੁਸੀਂ ਆਰਾਮ ਨਾਲ ਚਾਹ ਪੀਓਗੇ ਔਰ ਉਸ ਤੋਂ ਬਾਅਦ ਤੁਸੀਂ ਉੱਠੋਗੇ, ਤੁਹਾਡੀ ਜਿਹੜੀ ਸਪਾਈਨ ਹੈ ਇੱਕਦਮ ਰਿਲੈਕਸ ਹੋਏਗੀ, ਪੂਰੀ ਬਾਡੀ ਇੱਕਦਮ ਰਿਲੈਕਸ ਹੋਏਗੀ ਔਰ ਤੁਸੀਂ ਆਰਾਮ ਨਾਲ ਆਪਣਾ ਕੰਮ ਜੋ ਦਿਨ ਦੀ ਸ਼ੁਰੂਆਤ ਹੈ ਜਾਂ ਸੌਣ ਦੀ ਸ਼ੁਰੂਆਤ ਹੈ ਉਹ ਤੁਸੀਂ ਕਰ ਸਕਦੇ ਹੋ। ਸੋ ਇਹ ਸਨ ਆਸਾਨ ਕਸਰਤਾਂ। ਇਹ ਤੁਸੀਂ ਰੋਜ਼ਾਨਾ ਸਵੇਰੇ ਉੱਠਣ ਤੋਂ ਬਾਅਦ, ਰਾਤ ਨੂੰ ਸੌਣ ਤੋਂ ਪਹਿਲਾਂ ਅਗਰ ਤੁਸੀਂ ਇਹ ਕਰੋਗੇ ਤਾਂ ਤੁਸੀਂ ਇੱਕਦਮ ਤੰਦਰੁਸਤ ਰਹੋਗੇ। ਅਗਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।